ਜੀ ਜੈਸ ਢਿੱਲੋਂ ਸਾਹਿਬ, ਅੱਜ ਜਿਹੜਾ ਨਛੱਤਰ ਸਿੰਘ ਜੀ ਨੂੰ ਪੇਸ਼ ਕੀਤਾ ਗਿਆ ਅਦਾਲਤ ਵਿੱਚ, IT wing ਦੇ ਪ੍ਰਧਾਨ ਸੀਗੇ, ਕੀ ਇਹਨਾਂ ਦਾ ਮਤਲਬ ਕਿ ਕੋਰਟ ਵੱਲੋਂ ਫੈਸਲਾ ਲਿਆ ਗਿਆ?
ਹਾਂਜੀ, ਅੱਜ ਇਹਨਾਂ ਨੂੰ ਜੀ ਵੇਖੋ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਨੇ ਫਰਦਰ ਜੀ, ਕਿਉਂਕਿ ਅੱਜ ਰਿਮਾਂਡ ਦੀ ਨਹੀਂ ਰਿਕੁਐਸਟ ਕੀਤੀ ਗਈ ਆਈਓ ਵੱਲੋਂ ਤੇ ਉਹਨਾਂ ਨੇ 2/12 ਤੱਕ ਜੁਡੀਸ਼ੀਅਲ ਕਸਟਡੀ ਦੇ ਵਿੱਚ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਭੇਜ ਦਿੱਤਾ ਅਦਾਲਤ ਨੇ।
ਸਰ, ਕੋਈ ਮਿਲਿਆ ਰਿਮਾਂਡ ਅੱਗੇ? ਹਾਂਜੀ, ਜੇਲ੍ਹ ਭੇਜਤਾ ਜੀ।
ਕਿਹੜੀ ਅਦਾਲਤ ਵਿੱਚ ਪੇਸ਼ ਕੀਤਾ ਗਿਆ?
ਇਹ ਮੈਡਮ ਇੰਦੂ ਵਾਲਾ ਦੀ ਕੋਰਟ ਹੈ ਜੀ, ਸਾਡੇ ਜਿਹੜੇ ਇੱਥੋਂ ਦੇ ਇਲਾਕਾ ਮਜਿਸਟਰ ਨੇ ਉਹਨਾਂ ਕੋਲ ਆਪਣਾ ਪੀਐਸਸੀ ਹੈ ਜੀ, ਉੱਥੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ।
ਅੱਛਾ ਜੀ, ਕਿੰਨੇ ਦਿਨ ਦੀ ਨਿਆਂਇਕ ਹਿਰਾਸਤ? 14 ਦਿਨ ਦੀ। 14 ਦਿਨ, ਠੀਕ ਹੈ ਜੀ।
ਪੇਸ਼ ਕਰਨ ਤੋਂ ਬਾਅਦ ਜੱਜ ਸਾਹਿਬ ਨੇ 2/12 ਫਰਦਰ ਤਰੀਕ ਪਾਤੀ ਹੈ 14 ਦਿਨ ਦੀ ਜੁਡੀਸ਼ੀਅਲ ਕਸਟਡੀ।
ਕਿਹੜੀ ਜੇਲ੍ਹ 'ਚ ਭੇਜਿਆ ਗਿਆ ਇਹਨਾਂ ਨੂੰ?
ਗੋਇੰਦਵਾਲ ਸਾਹਿਬ ਜੀ।
ਗੋਇੰਦਵਾਲ ਸਾਹਿਬ।
ਹਾਂਜੀ।
ਤੇ ਪਹਿਲਾਂ ਰਿਮਾਂਡ ਮਿਲਿਆ ਸੀ ਪੁਲਿਸ ਨੂੰ?
ਹਾਂਜੀ, ਪਹਿਲਾਂ ਫਰਦਰ ਇਹਨਾਂ ਨੇ ਸੰਡੇ ਪੇਸ਼ ਕੀਤਾ ਸੀ। ਸੰਡੇ ਤੋਂ ਬਾਅਦ ਫਿਰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ, ਫਿਰ ਕੱਲ੍ਹ ਮੰਡੇ ਪੇਸ਼ ਕੀਤਾ ਜੀ। ਮੰਡੇ ਤੋਂ ਬਾਅਦ ਫਰਦਰ ਇੱਕ ਦਿਨ ਦਾ ਫਿਰ ਰਿਮਾਂਡ ਜੱਜ ਸਾਹਿਬ ਨੇ ਦੇ ਦਿੱਤਾ ਸੀ ਤੇ ਹੁਣ ਇਹ ਅੱਜ ਜੇਲੇ ਭੇਜਤਾ। ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਜੋ ਪੋਲੀਟੀਕਲ ਵੈਂਡੇਟੇ ਕਰਕੇ, ਜੋ ਅਕਾਲੀ ਦਲ ਦੇ ਚੜ੍ਹਾਈ ਕਰਕੇ, ਬਾਦਲ ਸਾਹਿਬ ਦੀ ਕਰਕੇ ਜੋ ਇਹ ਚੱਲ ਰਿਹਾ ਸਾਰਾ FIR ਵੇਖੋ, ਸਾਰਿਆਂ ਨੂੰ ਹੈਰਾਨੀ ਦੀ ਗੱਲ ਇਹ ਨੇ, ਇਸ ਕੇਸ ਦੇ ਵਿੱਚ 5 ਤਰੀਕ ਦਾ ਵਾਕਿਆ ਹੈ, 15 ਤਰੀਕ ਨੂੰ ਇਹ ਪਰਚਾ ਕਰਨ ਦਾ ਆ।
ਸਰ, ਕੋਈ ਮਿਲਿਆ ਰਿਮਾਂਡ ਅੱਗੇ? ਹਾਂਜੀ, ਜੇਲ੍ਹ ਭੇਜਤਾ ਜੀ। ਅੱਛਾ ਜੀ, ਕਿੰਨੇ ਦਿਨ ਦੀ ਨਿਆਂਇਕ ਹਿਰਾਸਤ?
ਵੇਖੋ, ਸਭ ਤੋਂ ਹੈਰਾਨਗੀ ਦੀ ਗੱਲ ਇਹ ਆ ਵੀ ਇਹਦੇ ਵਿੱਚ ਜਿਹੜੇ ਕੰਪਲੇਨੈਂਟ ਆ ਉਹ ਪੁਲਿਸ ਮੁਲਾਜ਼ਮ ਨੇ ਤੇ ਈਵਨ then 10 ਦਿਨ ਦੀ ਡਿਲੇ ਵੇਖੋ, 5 ਨੂੰ ਇਹ ਕਹਿੰਦੇ ਆ ਕੋਈ ਘਟਨਾ ਹੋਈ ਹੈ, ਮੁਲਾਜ਼ਮਾਂ ਦੇ ਗਲ ਪਿਆ, ਤੇ 15 ਤਰੀਕ ਨੂੰ ਦਰਜ ਕੀਤਾ।
14 ਦਿਨ ਦੀ। 14 ਦਿਨ, ਠੀਕ ਹੈ।
ਤੇ ਮੈਂ ਜੱਜ ਸਾਹਿਬ ਦੇ ਉਦਣ ਵੀ ਆਰਗੂ ਕੀਤਾ ਸੀ ਵੀ ਇਹ ਤੇ ਇੱਕ ਗੱਲ ਲਿਖ ਦਿੰਦੇ ਹੁੰਦੇ ਆ ਵੀ ਇੱਥੇ ਰਾਜੀਨਾਮੇ ਦੀ ਗੱਲ ਚੱਲਦੀ ਰਹੀ, ਜੇ ਕੋਈ ਆਮ ਸਿਵਿਲੀਅਨ ਜਾਂ ਆਰਡੀਨਰੀ ਪਰਸਨ ਦਵੇ, ਤੇ ਇਹ ਤੇ ਇੱਕ ਪੁਲਿਸ ਮੁਲਾਜ਼ਮ ਸੀ, ਪੁਲਿਸ ਮੁਲਾਜ਼ਮ ਦਾ ਵੀ ਦੱਸੋ 10 ਦਿਨ ਦਾ ਡਿਲੇ ਆ, ਤੇ ਫਿਰ ਕੋਈ ਵੀਡੀਓਗ੍ਰਾਫੀ ਨਹੀਂ ਕੋਈ। ਚਲੋ we will further disclose that thing when the bail will argue, ਜਦੋਂ ਅਸੀਂ ਬੇਲ ਮੈਟਰ ਆਰਗੂ ਕਰਾਂਗੇ। ਪਰ ਇਸ ਬਹੁਤ ਜ਼ਿਆਦਾ FIR ਕਦੋਂ ਦੀ ਆ, ਬੰਦਾ ਕਦੋਂ ਦਾ ਅਰੈਸਟ ਕਰਨ ਦਾ ਆ, ਕੋਈ ਪਤਾ ਹੀ ਨਹੀਂ, ਕੋਈ ਸਿਰ ਮੂੰਹ ਹੀ ਨਹੀਂ ਹੈਗਾ ਇਨਵੈਸਟੀਗੇਸ਼ਨ ਦਾ।
ਸਰ, ਕੋਈ ਮਿਲਿਆ ਰਿਮਾਂਡ ਅੱਗੇ? ਹਾਂਜੀ, ਜੇਲ੍ਹ ਭੇਜਤਾ ਜੀ।
ਇੰਨਾ ਪੁਲਿਸ ਧੱਕਾ ਕਰ ਰਹੀ ਹੈ ਅਕਾਲੀ ਦਲ ਦੇ ਜਿੰਨੇ ਵੀ ਇੱਥੋਂ ਦੇ।
ਅੱਛਾ ਜੀ, ਕਿੰਨੇ ਦਿਨ ਦੀ ਨਿਆਂਇਕ ਹਿਰਾਸਤ?
ਕੱਲ੍ਹ ਜਿਵੇਂ ਚੱਲ ਰਿਹਾ ਕੋਈ ਕੁਝ ਕੇਸਾਂ ਨੂੰ ਹਾਈ ਕੋਰਟ 'ਚ ਚੁਣੌਤੀ ਦਿੱਤੀ ਜਾ ਰਹੀ, ਉਹ ਕਿਹੜੇ ਕੇਸ ਨੇ?
14 ਦਿਨ ਦੀ। 14 ਦਿਨ, ਠੀਕ ਹੈ।
ਉਹ ਹਾਈ ਕੋਰਟ ਦੇ ਵਿੱਚ ਇਹਦੇ ਸਬੰਧ ਦੇ ਵਿੱਚ ਕੋਈ ਰਿਟ ਪਾਈ ਨੇ ਫਰਦਰ ਜੀ, ਉਹਦੇ ਬਾਰੇ ਮੈਨੂੰ ਕੋਈ ਇੰਨੀ ਨੌਲੇਜ ਹੈ ਨਹੀਂ ਗੀ। ਉਹ ਫਰਦਰ ਕੋਈ ਰਿਟ ਵਗੈਰਾ ਪਾਈ ਨੇ, ਉਹ ਹਾਈ ਕੋਰਟ ਦੇ ਵਕੀਲ ਸਾਹਿਬ ਨੇ, ਕਲੇਰ ਸਾਹਿਬ, ਉਹ ਤੁਹਾਨੂੰ ਬੈਟਰ ਇਸ ਬਾਰੇ ਦੱਸ ਸਕਦੇ ਆ ਜੀ। ਤੇ 2/12 ਤੱਕ ਇਹਦਾ ਜੁਡੀਸ਼ੀਅਲ ਭੇਜ।